ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਸੁਪਨੇ ਤਾਂ ਬਹੁਤ ਵੱਡੇ ਵੱਡੇ ਦੇਖ ਲੈਂਦੇ ਆ, ਪਰ ਉਹਨਾਂ ਤੋਂ ਕਈ ਵਾਰ ਉਹ ਸੁਪਨੇ ਆਪਦੇ ਪੂਰੇ ਨਹੀਂ ਹੁੰਦੇ। ਤਾਂ ਇਸ ਕਹਾਣੀ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਛੋਟੇ ਜਿਹੇ ਬੱਚੇ ਨੇ ਬਹੁਤ ਵੱਡੇ ਵੱਡੇ ਸੁਪਨੇ ਦੇਖੇ ਤੇ ਉਹਨਾਂ ਸੁਪਨਿਆਂ ਨੂੰ ਕਿਵੇਂ ਪੂਰਾ ਕੀਤਾ। ਤੇ ਤੁਸੀਂ ਵੀ ਉਹਨਾਂ ਸੁਪਨਿਆਂ ਨੂੰ ਜੋ ਆਪਦੀ ਜ਼ਿੰਦਗੀ ਵਿੱਚ ਦੇਖਦੇ ਹੋ, ਭਾਵੇਂ ਤੁਸੀਂ ਨਾਰਮਲ ਫੈਮਿਲੀ ਦੇ ਵਿੱਚੋਂ ਹੀ ਆ, ਭਾਵੇਂ ਤੁਸੀਂ ਮਿਡਲ ਕਲਾਸ ਵਿੱਚੋਂ ਜਾਂ ਉਦੋਂ ਵੀ ਨੀਚੇ ਦੀ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹੋ, ਪਰ ਫਿਰ ਵੀ ਤੁਸੀਂ ਵੱਡੇ ਵੱਡੇ ਜਿਹੜੇ ਸੁਪਨੇ ਦੇਖੇ ਉਹਨਾਂ ਨੂੰ ਪੂਰਾ ਕਰ ਸਕਦੇ ਹੋ। ਉਹਨਾਂ ਦੇ ਲਈ ਕੀ ਕਰਨਾ ਪਏਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਸਕੂਲ ਦੇ ਵਿੱਚ ਇੱਕ ਬੱਚਾ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ, 8ਵੀਂ 9ਵੀਂ ਕਲਾਸ ਦਾ ਸਟੂਡੈਂਟ ਹੁੰਦਾ ਤੇ ਉਹ ਬੱਚਾ ਜਿਹੜਾ ਸਕੂਲ ਵਿੱਚ ਪੜ੍ਹਦਾ ਹੁੰਦਾ, ਨਾਰਮਲ ਆਪਣੇ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ ਹੁੰਦਾ ਤੇ ਉਸ ਤੋਂ ਵੀ ਯਾਨੀ ਨੀਚੇ ਦੀ ਫੈਮਿਲੀ ਨੂੰ ਹੀ ਬਿਲੋਂਗ ਕਰਦਾ ਹੁੰਦਾ, ਜਿਸ ਦੇ ਪਰਿਵਾਰ ਦਾ ਗੁਜ਼ਾਰਾ ਵਿਚਾਰੇ ਦਾ ਮਸਾਂ ਹੀ ਚੱਲਦਾ ਹੁੰਦਾ। ਉਸ ਦਾ ਬਾਪ, ਜੋ ਬੱਚੇ ਦਾ ਬਾਪ ਹੁੰਦਾ, ਇੱਕ ਰਾਜ ਮਹਿਲ ਦੇ ਵਿੱਚ ਸਫਾਈ ਦਾ ਕੰਮਕਾਰ ਕਰਦਾ ਹੁੰਦਾ ਤੇ ਸਫਾਈ ਦੇ ਕੰਮਕਾਰ ਦੇ ਨਾਲ ਜਿਹੜਾ ਉਹ ਰਾਜ ਮਹਿਲ ਹੁੰਦਾ, ਬਹੁਤ ਹੀ ਵੱਡਾ ਆਲੀਸ਼ਾਨ ਮਹਿਲ ਹੁੰਦਾ ਤੇ ਉੱਥੇ ਉਸ ਦਾ ਬਾਪ ਕੰਮ ਕਰਦਾ ਹੁੰਦਾ ਤੇ ਉੱਥੇ ਜੋ ਵੀ ਮਹਿਲ ਵਿੱਚ ਵੱਡੀਆਂ ਵੱਡੀਆਂ ਗੱਡੀਆਂ, ਲਗਜ਼ਰੀ ਕਾਰਾਂ ਖੜੀਆਂ ਹੁੰਦੀਆਂ, ਉਹਨਾਂ ਦੀ ਸਫਾਈ ਦਾ ਵੀ ਸਾਰਾ ਕੰਮ ਉਹ ਕਰਦਾ ਹੁੰਦਾ। ਇੱਕ ਦਿਨ ਕੀ ਹੁੰਦਾ, ਉਹ ਬਾਪ ਆਪਣੇ ਬੇਟੇ ਨੂੰ ਆਪਣੇ ਕੰਮ ਦੇ ਨਾਲ ਲੈ ਜਾਂਦਾ। ਜਦੋਂ ਉਹ ਬੱਚਾ ਦੇਖਦਾ ਕਿ ਅੱਜ ਮੈਨੂੰ ਛੁੱਟੀ, ਆਪਣੇ ਬਾਪ ਦੇ ਨਾਲ ਕੰਮ ਤੇ ਚਲੇ ਜਾਂਦਾ, ਤਾਂ ਉੱਥੇ ਉਹ ਬੱਚਾ ਆਪਣੇ ਬਾਪ ਨੂੰ ਕੰਮਕਾਰ ਕਰਦੇ ਨੂੰ ਦੇਖਦਾ ਕਿ ਮੇਰਾ ਬਾਪ ਕਿਵੇਂ ਇੱਥੇ ਐਡਾ ਵੱਡਾ ਮਹਿਲ ਆ, ਉਹ ਮਹਿਲ ਦੇ ਵਿੱਚ ਕੰਮਕਾਰ ਕਰਦਾ ਤੇ ਲਗਜ਼ਰੀ ਗੱਡੀਆਂ ਜੋ ਖੜੀਆਂ ਨੇ ਇਹਨਾਂ ਦੀ ਸਫਾਈ ਵੀ ਕਰਦਾ। ਪਰ ਉਹ ਬੱਚੇ ਦੇ ਮਨ ਵਿੱਚ ਇਹ ਆ ਜਾਂਦਾ ਕਿ ਮੇਰਾ ਬਾਪ ਵੀ ਇਸ ਰਾਜ ਮਹਿਲ ਦੇ ਵਿੱਚ ਐਡਾ, ਸਾਡਾ ਵੀ ਘਰ-ਬਾਰ ਹੋਵੇ, ਸਾਡੇ ਕੋਲ ਵੀ ਇੰਨੀਆਂ ਵੱਡੀਆਂ ਵੱਡੀਆਂ ਕਾਰਾਂ ਹੋਣ, ਮੇਰਾ ਬਾਪ ਇਹਨਾਂ ਗੱਡੀਆਂ ਨੂੰ ਸਾਫ਼ ਕਰਨ ਦੀ ਬਜਾਏ ਇਹਨਾਂ ਦੀ ਸਵਾਰੀ ਕਰੇ, ਇਹਨਾਂ ਦੇ ਵਿੱਚ ਬੈਠੇ। ਉਹ ਆਪਣੇ ਸੁਪਨੇ ਸਜਾਉਣ ਲੱਗ ਜਾਂਦਾ ਇਹ ਸਭ ਕੁਝ ਦੇਖ ਕੇ। ਉਸ ਨੂੰ ਇਹ ਭੁੱਲ ਜਾਂਦਾ ਕਿ ਮੈਂ ਬਹੁਤ ਹੀ ਪੂਅਰ ਫੈਮਿਲੀ ਤੋਂ ਬਿਲੋਂਗ ਕਰਦਾ, ਉਹ ਸਭ ਕੁਝ ਭੁੱਲ ਜਾਂਦਾ। ਉਸ ਦੇ ਵੱਡੇ ਵੱਡੇ ਸੁਪਨੇ ਹੋ ਜਾਂਦੇ ਆ। ਇੱਕ ਦਿਨ ਕੀ ਹੁੰਦਾ, ਜਦੋਂ ਬੱਚਾ ਸਕੂਲ ਜਾਂਦਾ ਤਾਂ ਸਕੂਲ ਵਿੱਚ ਟੀਚਰ ਬੱਚਿਆਂ ਨੂੰ ਇੱਕ ਲੇਖ ਲਿਖਣ ਲਈ ਦਿੰਦਾ ਕਿ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਜਿਹੜਾ ਤੁਸੀਂ ਸੁਪਨਾ ਸਾਜਿਆ ਹੋਇਆ, ਸੁਪਨਾ ਦੇਖਿਆ ਹੋਇਆ, ਉਸ ਸੁਪਨੇ ਤੇ ਤੁਸੀਂ ਇੱਕ ਲੇਖ ਲਿਖ ਕੇ ਲਿਆਉਣਾ ਕੱਲ ਨੂੰ, ਤੇ ਫਿਰ ਦੇਖਦੇ ਹਾਂ ਤੁਹਾਨੂੰ ਕਿਹੜਾ ਬੱਚਾ ਵਧੀਆ ਲੇਖ ਲਿਖ ਕੇ ਲਿਆਉਂਦਾ ਤੇ ਵਧੀਆ ਤੁਹਾਨੂੰ ਨੰਬਰ ਵੀ ਦੇਵਾਂਗੇ। ਸਾਰੇ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਸੁਪਨਾ ਦੇਖਿਆ ਹੁੰਦਾ ਉਹਦੇ ਤੇ ਲੇਖ ਲਿਖ ਕੇ ਲਿਆਉਂਦੇ ਆ। ਉਹ ਬੱਚਾ ਜਿਹੜਾ ਹੁੰਦਾ, ਉਹ ਵੀ ਗਰੀਬ ਪਰਿਵਾਰ ਦਾ ਬੱਚਾ, ਉਹ ਵੀ ਉਹ ਲੇਖ ਲਿਖ ਕੇ ਲਿਆਉਂਦਾ। ਜਦੋਂ ਅਧਿਆਪਕ ਨੂੰ, ਟੀਚਰ ਨੂੰ ਦੂਜੇ ਦਿਨ ਲਿਆ ਕੇ ਦਿਖਾਉਂਦੇ ਆ ਆਪਣਾ ਕੰਮ ਜੋ ਲੇਖ ਲਿਖਿਆ ਹੁੰਦਾ, ਤਾਂ ਉਹ ਟੀਚਰ ਸਾਰੇ ਬੱਚੇ ਨੂੰ ਪਾਸ ਕਰ ਦਿੰਦਾ ਤੇ ਉਹ ਬੱਚੇ ਨੂੰ ਫੇਲ ਕਰ ਦਿੰਦਾ।
ਉਹ ਜਦੋਂ ਬੱਚੇ ਨੂੰ ਫੇਲ ਕਰ ਦਿੰਦਾ ਤਾਂ ਉਹ ਬੱਚਾ ਉਸ ਜਾ ਕੇ ਟੀਚਰ ਨੂੰ ਪੁੱਛਦਾ ਕਿ ਕੀ ਗੱਲ ਜੀ, ਤੁਸੀਂ ਵੀ ਮੈਨੂੰ ਇਹ ਫੇਲ ਕਿਉਂ ਕਰ ਦਿੱਤਾ, ਮੇਰਾ ਜੋ ਸੁਪਨਾ ਇਹਨੂੰ ਫੇਲ ਕਿਉਂ ਕੀਤਾ? ਤਾਂ ਉਹ ਟੀਚਰ ਕਹਿੰਦਾ ਕਿ ਤੂੰ ਆਪਦੇ ਮਤਲਬ ਹੈਸੀਅਤ ਦਾ ਸੁਪਨਾ ਦੇਖ, ਤੂੰ ਕਿੰਨਾ ਗਰੀਬ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦਾ ਤੇ ਸੁਪਨੇ ਤੂੰ ਕਿੰਨੇ ਵੱਡੇ ਵੱਡੇ ਦੇਖੀ ਜਾਂਦਾ। ਏਦਾਂ ਦੇ ਇੰਨੇ ਵੱਡੇ ਵੱਡੇ ਸੁਪਨੇ ਨਹੀਂ ਦੇਖਣੇ ਚਾਹੀਦੇ ਤੈਨੂੰ, ਕਿਉਂਕਿ ਐਡੇ ਵੱਡੇ ਸੁਪਨੇ ਤੂੰ ਨਹੀਂ ਪੂਰੇ ਕਰ ਸਕਦਾ। ਇਸ ਕਰਕੇ ਤੈਨੂੰ ਮੈਂ ਇੱਕ ਦਿਨ ਦਾ ਹੋਰ ਮੌਕਾ ਦਿੰਨਾ ਤੇ ਤੂੰ ਕੱਲ੍ਹ ਨੂੰ ਆਪਦੇ ਘਰੇ ਜਾ ਤੇ ਘਰੇ ਜਾ ਕੇ ਜੋ ਵਧੀਆ ਆਪਦਾ ਸੁਪਨਾ ਕੋਈ ਦੇਖਿਆ ਹੋਇਆ ਉਸ ਨੂੰ ਲਿਖ ਕੇ ਲਿਆ। ਉਹ ਬੱਚਾ ਘਰੇ ਚਲਿਆ ਜਾਂਦਾ। ਘਰੇ ਜਾ ਕੇ ਬੜਾ ਸੋਚਦਾ, ਬੜਾ ਵਿਚਾਰ ਕਰਦਾ, ਪਰ ਉਸ ਨੂੰ ਕੁਝ ਨਹੀਂ ਸੁੱਝਦਾ, ਕਿਉਂਕਿ ਉਹ ਜੋ ਸੁਪਨਾ ਉਸਨੇ ਦੇਖਿਆ ਹੁੰਦਾ ਉਹ ਸਭ ਕੁਝ ਉਸਦੇ ਦਿਮਾਗ ਦੇ ਵਿੱਚ ਘਰ ਕਰ ਜਾਂਦਾ। ਉਸ ਨੂੰ ਸਭ ਕੁਝ ਉਹੀ ਦੀਂਹਦਾ ਕਿ ਮੈਂ ਕਿਵੇਂ ਮਰਜ਼ੀ ਸਫਲ ਹੋਣਾ, ਬਸ ਇਹ ਸਭ ਕੁਝ ਮੈਂ ਪਾਉਣਾ ਵਾ। ਉਹ ਜਦੋਂ ਦੂਜੇ ਦਿਨ ਵੀ ਜਾ ਕੇ ਟੀਚਰ ਨੂੰ ਕਹਿੰਦਾ ਕਿ ਜੀ ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਮੇਰਾ ਸੁਪਨਾ ਇਹੀ ਹੈ, ਮੇਰਾ ਸੁਪਨਾ ਨਹੀਂ ਬਦਲ ਸਕਦਾ। ਤੇ ਉਹ ਟੀਚਰ ਕਹਿੰਦਾ ਕਿ ਚੱਲ ਕੋਈ ਗੱਲ ਨਹੀਂ। ਟੀਚਰ ਉਸ ਨੂੰ ਫੇਲ ਕਰ ਦਿੰਦਾ ਉਸ ਸੁਪਨੇ ਦੇ ਵਿੱਚੋਂ ਕਿ ਤੂੰ ਦੇ ਆਪਦਾ ਜ਼ੋਰ ਲਾ ਲਾ, ਪਰ ਮੈਨੂੰ ਲੱਗਦਾ ਨਹੀਂ ਕਿ ਤੂੰ ਇਹ ਸੁਪਨਾ ਪੂਰਾ ਕਰ ਸਕਦਾ। ਤਾਂ ਬਹੁਤ ਸਾਲ ਬੀਤ ਜਾਂਦੇ ਆ। ਬਹੁਤ ਸਾਲਾਂ ਦੇ ਬਾਅਦ ਇੱਕ ਇਨਸਾਨ, ਇੱਕ ਵਿਅਕਤੀ ਬਹੁਤ ਜ਼ਿਆਦਾ ਲੋਕਾਂ ਦੇ ਇਕੱਠ ਦੇ ਵਿੱਚ ਖੜਾ ਸਟੇਜ ਦੇ ਉੱਪਰ ਆਪਣੀ ਜ਼ਿੰਦਗੀ ਦੀ ਵਾਰਤਾਲਾਪ ਸੁਣਾ ਰਿਹਾ ਹੁੰਦਾ ਕਿ ਕਿਵੇਂ ਕਿਵੇਂ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਇਆ, ਉਸਨੇ ਕਿੰਨਾ ਸਟਰਗਲ ਕੀਤਾ ਜ਼ਿੰਦਗੀ ਦੇ ਵਿੱਚ। ਉਹ ਜਦੋਂ ਆਪਦੀ ਸਾਰੀ ਗਰੀਬ ਤੋਂ ਲੈ ਕੇ ਤਕੜੇ ਹੋਣ ਤੱਕ, ਅਮੀਰ ਹੋਣ ਤੱਕ ਦੀ ਸਾਰੀ ਵਾਰਤਾਲਾਪ ਲੋਕਾਂ ਦੇ ਨਾਲ ਸਾਂਝੀ ਕਰਦਾ, ਸਾਂਝੀ ਕਰਨ ਤੋਂ ਬਾਅਦ ਉਸ ਜੋ ਵਾਰਤਾਲਾਪ ਹੁੰਦੀ ਹੈ, ਉਸ ਕੁਰਸੀਆਂ ਦੇ ਉੱਤੇ ਉਹ ਟੀਚਰ ਵੀ ਬੈਠਾ ਹੁੰਦਾ। ਜਿਹੜਾ ਟੀਚਰ ਬੁਢਾਪੇ ਵਿੱਚ ਬੁੜ੍ਹਾ ਹੋ ਚੁੱਕਿਆ ਹੁੰਦਾ, ਉਹ ਵੀ ਉਸ ਮਤਲਬ ਜੋ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਬੈਠਾ ਹੁੰਦਾ। ਤੇ ਉਹ ਜਿਹੜਾ ਵਿਅਕਤੀ ਹੁੰਦਾ ਉਹ ਉਹੀ ਪੁਰਾਣਾ ਮੁੰਡਾ ਹੁੰਦਾ ਜਿਹੜਾ ਕਿ ਬਹੁਤ ਗਰੀਬ ਪਰਿਵਾਰ ਤੋਂ ਹੁੰਦਾ। ਉਹ ਜਾ ਕੇ ਆਪਣੇ ਟੀਚਰ ਨੂੰ ਪਛਾਣਦਾ ਤੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਟੀਚਰ ਨੂੰ ਕਹਿੰਦਾ ਕਿ ਜੀ ਮੈਂ ਉਹੀ ਬੱਚਾ ਵਾਂ ਜਿਹਨੇ ਬਹੁਤ ਵੱਡੇ ਵੱਡੇ ਸੁਪਨੇ ਕੀਤੇ ਸੀ ਤੇ ਦੇਖ ਲਓ ਮੈਂ ਇੰਨੇ ਵੱਡੇ ਜੋ ਸੁਪਨੇ ਦੇਖੇ ਸੀ ਤੇ ਗਰੀਬ ਹੋਣ ਦੇ ਬਾਵਜੂਦ ਵੀ ਇਹ ਸਾਰੇ ਸੁਪਨੇ ਪੂਰੇ ਕਰ ਲਏ। ਮੇਰੇ ਕੋਲ ਹੁਣ ਕਿਸੇ ਚੀਜ਼ ਦੀ ਵੀ ਕੋਈ ਘਾਟ ਨਹੀਂ, ਮੇਰੇ ਕੋਲ ਸਭ ਕੁਝ ਇਸ ਟਾਈਮ ਮੌਜੂਦ ਆ। ਤਾਂ ਉਹ ਟੀਚਰ ਵੀ ਆਪਣੀ ਗਲਤੀ ਮੰਨਦਾ ਤੇ ਉਸ ਬੱਚੇ ਨੂੰ ਸ਼ਾਬਾਸ਼ ਦਿੰਦਾ, ਉਸ ਦੀ ਕਾਮਯਾਬੀ ਦੀ ਬਹੁਤ ਵਧੀਆ ਉਹਦੀ ਪ੍ਰਸ਼ੰਸਾ ਕਰਦਾ ਕਿ ਤੂੰ ਬਹੁਤ ਵਧੀਆ ਮਿਹਨਤ ਕੀਤੀ ਹੈ, ਤੂੰ ਸਭ ਕੁਝ ਉਹ ਕਰ ਦਿਖਾਇਆ ਜਿਹੜਾ ਕਿ ਨਹੀਂ ਕੋਈ ਕਰ ਸਕਦਾ, ਨਹੀਂ ਹਰ ਇੱਕ ਦੀ ਵੱਸ ਦੀ ਗੱਲ ਹੁੰਦੀ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਰੂਰੀ ਨਹੀਂ ਕਿ ਆਪਾਂ ਗਰੀਬ ਪਰਿਵਾਰ ਵਿੱਚੋਂ, ਆਪਾਂ ਮਿਡਲ ਕਲਾਸ ਵਿੱਚੋਂ ਤਾਂ ਆਪਾਂ ਵੱਡੇ ਵੱਡੇ ਸੁਪਨੇ ਨਹੀਂ ਦੇਖ ਸਕਦੇ। ਵੱਡੇ ਵੱਡੇ ਸੁਪਨੇ ਦੇਖਣ ਦਾ ਹੱਕ ਸਭ ਨੂੰ ਹੈ। ਤੁਸੀਂ ਸਭ ਕੁਝ ਸੁਪਨੇ ਦੇਖ ਸਕਦੇ ਹੋ, ਵੱਡੀਆਂ ਚੀਜ਼ਾਂ ਦੀ ਆਪਦੀ ਖੁਆਇਸ਼ ਨੂੰ ਪੂਰੀ ਵੀ ਕਰ ਸਕਦੇ ਹੋ, ਪਰ ਸ਼ਰਤ ਇਹ ਆ ਉਸ ਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੁੰਦੀ ਆ ਤੇ ਤੁਸੀਂ ਆਪਣੇ ਗਲਤ ਕੰਮਾਂ ਕਾਰਾਂ ਨੂੰ ਤਿਆਗ ਕੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਟੀਚਾ ਮਿਥਿਆ ਹੁੰਦਾ, ਇੱਕ ਟੀਚੇ ਦੇ ਉੱਪਰ ਪਹੁੰਚਣ ਦੇ ਲਈ ਤੁਸੀਂ ਉਸ ਟੀਚੇ ਨੂੰ ਮਿਥਿਆ ਹੁੰਦਾ ਕਿ ਮੈਂ ਇਹ ਕੰਮ ਕਰਨਾ ਹੀ ਕਰਨਾ, ਸਾਰੀ ਐਨਰਜੀ ਤੇ ਸਾਰਾ ਕੰਮਕਾਜ ਉਸ ਦੇ ਵਿੱਚ, ਸੁਪਨੇ ਦੇ ਵਿੱਚ ਲਾ ਦੇਵੋ। ਫਿਰ ਦੇਖੋ ਤੁਸੀਂ ਉਸ ਸੁਪਨੇ ਨੂੰ ਜ਼ਰੂਰ ਪੂਰਾ ਕਰ ਸਕਦੇ ਹੋ। ਭਾਵੇਂ ਉਹ ਸੁਪਨਾ ਬਹੁਤ ਹੀ ਵੱਡਾ ਕਿਉਂ ਨਾ ਹੋਵੇ, ਪਰ ਤੁਸੀਂ ਉਸ ਨੂੰ ਪੂਰਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।